ਉਹਨੇ ਫੋਨ ਨਹੀਂ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ ਹਾਏ, ਸਾਡੇ ਤੇ ਕੋਈ ਵੀ ਨਹੀਂ ਹੈ ਤੇ ਸਿਰ ਤੇ ਸੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਡੈਡੀ, ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ।
ਜ਼ਮੀਨ ਦੋ ਕਿੱਲੇ ਢਾਈ ਬਸ ਨਹੀਂ।
ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ ਨੌ ਕੁ ਵਜੇ ਬਣੀ ਆਂਦੇ ਸਾਨੂੰ ਪਿੰਡੋਂ ਘਰੋਂ ਤੇ ਵੇਲੇ ਨਾਲ ਚਲੇ ਗਏ ਅੱਠ ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੇ ਬਾਰੇ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ।
ਜੋ ਵੀ ਘਟਨਾ ਹੋਈ ਹੈ ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀ, ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ ਸੀ, ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ ਆਰ ਐਸ ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ।
ਹਾਏ।
ਕੀ ਨਾਂ ਕੀ ਤੁਹਾਡਾ?
ਪਰਮਜੀਤ।
ਤੇ ਜਿਹਦੀ ਡੈਥ ਹੋਈ ਹੈ ਉਹ?
ਗੁਰਜੰਟ ਸਿੰਘ।
ਉਮਰ ਕਿੰਨੀ ਸੀ ਦਾ ਉਮਰ?
ਉਮਰ ਹੈਗੀ ਸੀ ਇਕੱਤੀ ਸਾਲ।
ਚੌਂਤੀ ਸਾਲ ਸੀ।
ਹਾਂ, ਜਾਂਦੇ ਕਿੰਨੀ ਹੈਗੀ ਸੀ।
ਕਿੰਨੀ ਕੁ ਕਿੰਨੀ ਕੁ ਜ਼ਮੀਨ ਕਿੰਨੀ ਕੁ ਤੁਹਾਡੀ?
ਜ਼ਮੀਨ ਦੋ ਕਿੱਲੇ ਢਾਈ ਬਸ ਨਹੀਂ।
ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ ਨੌ ਕੁ ਵਜੇ ਬਣੀ ਆਂਦੇ ਸਾਨੂੰ ਪਿੰਡੋਂ ਘਰੋਂ ਤੇ ਵੇਲੇ ਨਾਲ ਚਲੇ ਗਏ ਅੱਠ ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੇ ਬਾਰੇ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ। ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨੀ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਜੈਸੀ ਕਹੀ ਜਾਂਦੇ ਜਾਂਦੇ ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨਹੀਂ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ ਹਾਏ,
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕਾ ਤੇ ਲੜਕੀ ਦੋ ਹੀ।
ਡੈਡੀ ਆ ਜਾ, ਡੈਡੀ,
ਆਏ ਆਏ, ਸਾਡੇ ਤੇ ਕੋਈ ਵੀ ਨਹੀਂ ਹੈ ਤੇ ਸਿਰ ਤੇ ਸੀ।
ਡੈਡੀ,
ਆਏ, ਇਹਦੇ ਸਿਰ ਤੇ ਸੀ।
ਡੈਡੀ,
ਆਏ।
ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ।
ਨਾ।
ਡੈਡੀ, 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 ਡੈਡੀ ਕੋਲ ਜਾਣਾ, ਡੈਡੀ ਕੋਲ ਜਾਣਾ ਮੈਂ, ਮੈਨੂੰ ਨੀ ਪਤਾ ਡੈਡੀ ਕੋਲ ਜਾਣਾ।
ਆਏ ਆਏ ਆਏ।
ਹਾਂਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪ੍ਰਧਾਨ, ਬੀਕੇਯੂ ਦਾ, ਜ਼ਿਲ੍ਹਾ ਜੀਰਾ ਦਾ, ਜੀਰਾ ਬਲਾਕ ਦਾ। ਜੋ ਵੀ ਘਟਨਾ ਹੋਈ ਹੈ ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ ਸੀ, ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ ਆਰ ਐਸ ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤਾਂ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ 'ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ, ਨਿੱਕੇ ਨਿੱਕੇ ਦੇ ਬੱਚੇ ਆ ਅਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ, ਅਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ 'ਤੇ ਪਰਚਾ ਵੀ ਹੋਣਾ ਚਾਹੀਦਾ।